ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖੋ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਫਿਰ ਆਓ ਅੱਜ ਦੇ ਇਸ ਕਥਾ ਵਿਚਾਰ ਵਿਸ਼ੇ ਦੀ ਸਾਂਝ ਪਾਉਂਦੇ ਹਾਂ। ਕਹਿੰਦੇ ਇੱਕ ਵਾਰ ਇੱਕ ਬੀਬੀ ਇੱਕ ਸੰਤ ਜੀ ਕੋਲ ਗਈ, ਹੱਥ ਜੋੜ ਕੇ ਫਰਿਆਦ ਕਰਨ ਲੱਗੀ ਕਿ ਮੇਰੀ ਅਰਦਾਸ ਪਰਮਾਤਮਾ ਦੇ ਘਰ ਕਬੂਲ ਨਹੀਂ ਹੁੰਦੀ ਤੇ ਨਾ ਹੀ ਮੇਰੇ ਕੋਲ ਇੰਨਾ ਸਮਾਂ ਹੈ ਤੇ ਨਾ ਹੀ ਸਰੀਰ 'ਚ ਇੰਨੀ ਤਾਕਤ ਹੈ ਕਿ ਸਾਰੀ ਰਾਤ ਬੈਠ ਕੇ ਤੇ ਨਾਮ ਜਪ ਸਕਾਂ। ਕੋਈ ਐਸਾ ਤਰੀਕਾ ਦੱਸੋ ਵੀ ਮੇਰੀ ਪਰਮਾਤਮਾ ਅੱਗੇ ਅਰਦਾਸ ਪੂਰੀ ਹੋ ਜਾਵੇ। ਸੰਤ ਜੀ ਨੇ ਅੱਗੋਂ ਕਿਹਾ, ਬੀਬੀ, ਘਰ ਵਿੱਚ ਜੋ ਵੀ ਕੰਮ ਕਰੋ ਪਰਮਾਤਮਾ ਨੂੰ ਯਾਦ ਕਰਕੇ ਕਰੋ, ਪੂਰੀ ਸੱਚਾਈ ਦੇ ਨਾਲ ਕਰਿਆ ਕਰੋ। ਜਦੋਂ ਵੀ ਕਿਸੇ ਨਾਲ ਗੱਲ ਕਰੋ ਪਿਆਰ ਤੇ ਮਿੱਠੇ ਬੋਲਾਂ ਨਾਲ ਕਰਿਆ ਕਰੋ। ਤੇਰਾ ਇਹ ਵਤੀਰਾ ਵੀ ਨਾ ਇਬਾਦਤ ਵਾਂਗ ਹੀ ਕੰਮ ਕਰੇਗਾ। ਜਦੋਂ ਵੀ ਆਟਾ ਗੁੰਨਣ ਬੈਠੋ ਤਾਂ ਉਸ ਸਮੇਂ ਵਾਹਿਗੁਰੂ ਦਾ ਨਾਮ ਲੈ ਇੱਕ ਵਾਰ ਜ਼ਰੂਰ ਕਹੋ, ਹੇ ਪਰਮਾਤਮਾ, ਤੂੰ ਸਾਨੂੰ ਯਾਦ ਰੱਖਿਆ, ਮੇਰੇ ਤੱਕ ਰਿਜ਼ਕ ਪਹੁੰਚਦਾ ਕੀਤਾ, ਰਿਜ਼ਕ ਪਕਾਉਣ ਦੀ ਤਾਕਤ ਵੀ ਬਖਸ਼ੀ ਹੈ। ਹੇ ਪਰਮਾਤਮਾ, ਹੁਣ ਮੇਰੀ ਅਰਦਾਸ ਨੂੰ ਵੀ ਬੂਰ ਪਾ ਦਿਓ। ਜਦੋਂ ਆਪਾਂ ਆਪਣੇ ਘਰਦਿਆਂ ਲਈ ਰੋਟੀ ਬਣਾਉਂਦੇ ਹਾਂ ਤੇ ਉਸ ਸਮੇਂ ਵਾਹਿਗੁਰੂ ਦਾ ਨਾਮ ਲੈ ਜੋ ਵੀ ਬਣਾਉਂਦੇ ਹਾਂ, ਪਰਮਾਤਮਾ ਉਸ ਨੂੰ ਫਿਰ ਹਮੇਸ਼ਾ ਕਬੂਲ ਕਰਦੇ ਹੀ ਕਰਦੇ ਨੇ। ਅੱਗੋਂ ਬੀਬੀ ਕਿਹਾ ਵੀ ਜ਼ਿੰਦਗੀ ਵਿੱਚ ਫਿਰ ਮੁਸ਼ਕਲਾਂ, ਪਰੇਸ਼ਾਨੀਆਂ ਇਹ ਆਪਣੇ ਕੋਲ ਆਉਂਦੀਆਂ ਨੇ, ਇਹਦਾ ਸਭ ਤੋਂ ਵੱਡਾ ਕਾਰਨ ਕੀ ਹੈ? ਤਾਂ ਸੰਤ ਜੀ ਨੇ ਕਿਹਾ, ਘਰ ਵਿੱਚ ਰਿਜ਼ਕ ਦੀ ਤੰਗੀ ਅਚਾਨਕ ਆਉਣਾ, ਪੈਸਿਆਂ ਦੀ ਤੰਗੀ ਆ ਜਾਣਾ ਜਾਂ ਫਿਰ ਆਪਣੇ ਘਰ ਕਿਸੇ ਨੇ ਰੋਗੀ ਹੋ ਜਾਣਾ, ਬਿਮਾਰੀਆਂ ਤੇ ਪੈਸਾ ਅਜਾਇਆ ਖਰਚ ਹੋਣਾ, ਇਹਦਾ ਸਭ ਤੋਂ ਵੱਡਾ ਕਾਰਨ ਆਪਣੇ ਘਰ ਦਾ ਜਿਹੜਾ ਰਿਜ਼ਕ ਹੈ ਨਾ, ਉਹੀ ਆਪਾਂ ਨੂੰ ਜਿਹੜਾ ਬਦਦੁਆਵਾਂ ਦੇਣਾ ਸ਼ੁਰੂ ਕਰ ਦਿੰਦਾ। ਬੀਬੀ ਕਹਿੰਦੀ, ਘਰ ਦਾ ਰਿਜ਼ਕ ਕਿਵੇਂ ਬਦਦੁਆਵਾਂ ਦਿੰਦਾ, ਉਹ ਕੀ ਹੁੰਦਾ? ਤਾਂ ਸੰਤ ਜੀ ਕਹਿੰਦੇ, ਜਦੋਂ ਮਨੁੱਖ ਬਚੇ ਹੋਏ ਪ੍ਰਸ਼ਾਦੇ ਨੂੰ ਜ਼ਮੀਨ ਤੇ ਸਿੱਟ ਦਿੰਦਾ, ਉਸ ਦਾ ਅਨਾਦਰ ਕਰਦਾ, ਪੈਰਾਂ ਹੇਠਾਂ ਆ ਉਸ ਅਨਾਜ ਦਾ, ਉਸ ਅੰਨ ਦਾ ਜਦੋਂ ਅਨਾਦਰ ਹੁੰਦਾ ਤਾਂ ਉਸ ਵਕਤ ਉਹ ਆਪਣੇ ਘਰ ਦਾ ਅੰਨ, ਉਹ ਰਿਜ਼ਕ ਫਰਿਆਦ ਕਰਦਾ ਵੀ ਹੇ ਪਰਮਾਤਮਾ, ਤੂੰ ਮੈਨੂੰ ਮਨੁੱਖ ਦੇ ਹਿੱਸੇ ਲਿਖ ਤਾਂ ਦਿੱਤਾ, ਪਰ ਇਹਨੇ ਮੇਰੀ ਕਦਰ ਨਹੀਂ ਕੀਤੀ। ਇਹ ਤਾਂ ਪੈਰਾਂ ਹੇਠਾਂ ਡਸਟਬਿਨ 'ਚ, ਇਹ ਤੇ ਕੂੜੇ ਦੇ ਵਿੱਚ ਮੈਨੂੰ ਸਿੱਟ ਰਿਹਾ।
ਹੇ ਭਲੇ ਪੁਰਖਾ, ਇਹ ਹਮੇਸ਼ਾ ਯਾਦ ਰੱਖੋ, ਜਦੋਂ ਵੀ ਰੋਟੀ ਬਣਾਓ, ਜੋ ਵੀ ਪਲੇਟ ਵਿੱਚ ਪਾਓ ਨਾ, ਜੂਠ ਕਦੇ ਨਾ ਛੱਡੋ। ਆਪਾਂ ਜਦੋਂ ਵੀ ਕਦੇ ਕਥਾ ਕੀਰਤਨ ਕੁਝ ਵੀ ਸਰਵਣ ਕਰਦੇ ਤਾਂ ਉੱਥੇ ਜ਼ਰੂਰ ਗੱਲ ਆਉਂਦੀ ਵੀ ਜਿਹੜੀ ਆਪਣੀ ਜੂਠ ਹੈ ਨਾ, ਇਹ ਘਰ ਦੀ ਬਰਕਤ ਖਾ ਜਾਂਦੀ। ਸੰਤ ਫਕੀਰ ਹਮੇਸ਼ਾ ਦੱਸਦੇ ਨੇ, ਜੂਠ ਨਾ ਘਰ ਬਰਬਾਦ ਕਰਦੀ। ਓਨਾ ਹੀ ਖਾਣਾ ਪਾਓ ਜਿੰਨਾ ਤੁਸੀਂ ਖਾ ਸਕੋ। ਆਪਾਂ ਲੰਗਰ ਪ੍ਰਸ਼ਾਦਾ ਜਦੋਂ ਛਕਦੇ ਹਾਂ, ਉੱਥੇ ਬੈਠਦੇ ਹਾਂ, ਉੱਥੇ ਇਹੀ ਕਹਿੰਦੇ ਨੇ ਨਾ ਵੀ ਓਨਾ ਹੀ ਲਵੋ ਜਿੰਨੇ ਦੀ ਜ਼ਰੂਰਤ ਹੈ। ਕਿਉਂ? ਕਿਉਂਕਿ ਉਹ ਜੂਠ ਜਿਹੜੀ ਹੈ ਉਹ ਕਦੀ ਆਪਣਾ ਅੱਗੇ ਨਹੀਂ ਵਧਣ ਦਿੰਦੀ। ਆਪਾਂ ਕੋਈ ਚੀਜ਼ਾਂ ਪੈਰਾਂ ਹੇਠਾਂ ਰੋੜ ਦਿੰਦੇ ਹਾਂ, ਉਹਨਾਂ ਨੂੰ ਰੁਬੜ ਦਿੰਦੇ ਹਾਂ। ਦਿੱਤੀ ਹੋਈ ਰੋਟੀ ਹਮੇਸ਼ਾ ਜਦੋਂ ਆਪਾਂ ਪੈਰਾਂ ਹੇਠਾਂ ਕੋਈ ਵੀ ਰਿਜ਼ਕ, ਕੋਈ ਵੀ ਚੀਜ਼ ਨੂੰ ਪੈਰਾਂ ਹੇਠਾਂ ਲਿਤੜਦੇ ਹਾਂ ਨਾ, ਤਾਂ ਹਮੇਸ਼ਾ ਆਪਾਂ ਨੂੰ ਬਦਦੁਆਵਾਂ ਦਿੰਦੀ। ਜੇਕਰ ਰੋਟੀ ਦਾ ਟੁਕੜਾ ਕਿਸੇ ਚੀਜ਼ ਦਾ ਜੋ ਪਤਾ ਹੈ ਵੀ ਮੂੰਹ ਵਿੱਚ ਪਾਉਣ ਵਾਲੀ ਚੀਜ਼ ਹੈ, ਵੀ ਖਾਣ ਵਾਲੀ ਚੀਜ਼ ਹੈ, ਐਵੇਂ ਦਾ ਟੁਕੜਾ ਦੇਖੋ, ਉਸ ਨੂੰ ਜ਼ਮੀਨ ਤੋਂ ਉਦੋਂ ਹੀ ਚੁੱਕ ਦਿਓ ਤੇ ਐਵੇਂ ਦੀ ਥਾਂ ਰੱਖੋ ਜਿੱਥੇ ਉਹ ਪੈਰਾਂ ਹੇਠਾਂ ਨਾ ਆਵੇ। ਦੂਜੀ ਗੱਲ ਦਾ ਇਹ ਧਿਆਨ ਰੱਖੋ, ਜਿੱਥੇ ਚਿੜੀਆਂ, ਕਾਂ, ਪਰਿੰਦੇ ਉੱਡ ਕੇ ਆਉਣ ਤੇ ਉਸ ਥਾਂ ਆ ਕੇ ਆਰਾਮ ਨਾਲ ਬੈਠ ਕੇ ਖਾ ਸਕਣ, ਐਵੇਂ ਦੀ ਥਾਂ ਰੱਖੋ। ਇਸ ਤਰ੍ਹਾਂ ਉਹੀ ਰਿਜ਼ਕ ਜਿਹਦਾ ਢਿੱਡ ਭਰੇਗਾ ਤੇ ਉਹ ਤੁਹਾਨੂੰ ਦੁਆਵਾਂ ਦੇਵੇਗਾ। ਕਿਸੇ ਦਾ ਢਿੱਡ ਜੋ ਭਰਦਾ ਉਸ ਦੀ ਅਰਦਾਸ ਪਰਮਾਤਮਾ ਹਮੇਸ਼ਾ ਕਬੂਲ ਕਰਦੇ ਨੇ। ਆਪਾਂ ਜਦੋਂ ਵੀ ਕਿਸੇ ਨੂੰ ਕੁਝ ਦਿੰਦੇ ਆ ਨਾ, ਤਾਂ ਬਦਲੇ ਵਿੱਚ ਉਹ ਅਸੀਸਾਂ ਦਿੰਦਾ ਤੇ ਉਹ ਅਸੀਸਾਂ 'ਚ ਇੰਨੀ ਤਾਕਤ ਹੈ ਕਿ ਉਹ ਤਮਾਮ ਜ਼ਿੰਦਗੀ ਦੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦੂਰ ਕਰ ਦਿੰਦਾ। ਐਵੇਂ ਹੀ ਨਾ ਇੱਕ ਮਨੁੱਖ ਰਾਤ ਦੀ ਬਚੀ ਹੋਈ ਰੋਟੀ ਘਰ ਤੋਂ ਬਾਹਰ ਸੁੱਟਣ ਡਿਆ ਸੀ। ਅੱਗੋਂ ਨਾ ਇੱਕ ਸੰਤ ਫਕੀਰ ਆਉਂਦੇ ਸਨ। ਜਦੋਂ ਉਹਨਾਂ ਦੇਖਿਆ ਵੀ ਇੱਕ ਮਨੁੱਖ ਨਾ ਰਾਤ ਦੀਆਂ ਬਚੀਆਂ ਹੋਈਆਂ ਬੇਹੀਆਂ ਰੋਟੀਆਂ ਘਰ ਦੇ ਬੂਹੇ ਅੱਗੇ ਖੜ੍ਹ ਕੇ ਤੇ ਬਾਹਰ ਨੂੰ ਸਿੱਟੀ ਜਾਂਦੇ। ਸੰਤ ਜੀ ਜਦੋਂ ਦੇਖਿਆ ਤੇ ਉਹਦੇ ਕੋਲ ਆ ਗਏ। ਉਸ ਦੇ ਕੋਲ ਆ ਕੇ ਕਿਹਾ, ਉਹ ਭਲੇ ਪੁਰਖਾ, ਤੂੰ ਕੀ ਕਰਦਾ ਪਿਆ? ਤੈਨੂੰ ਪਤਾ ਹੈ ਪਰਮਾਤਮਾ ਨੇ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਮ ਲਿਖਿਆ ਹੁੰਦਾ। ਰਾਤ ਦੀ ਬਚੀ ਹੋਈ ਰੋਟੀ ਬਰਕਤ ਲੈ ਕੇ ਆਉਂਦੀ ਹੈ, ਰੋਗਾਂ ਤੋਂ ਬਚਾਉਂਦੀ ਹੈ। ਮਨੁੱਖ ਨੇ ਕਿਹਾ, ਉਹ ਕਿਵੇਂ? ਕਹਿੰਦੇ ਜਦੋਂ ਮਨੁੱਖ ਆਪਣੇ ਸਾਹਮਣੇ ਕੋਈ ਖਾਣ ਲਈ ਕੋਈ ਚੀਜ਼ ਰੱਖਦਾ, ਰੋਟੀ ਰੱਖਦਾ, ਤਾਂ ਰੋਟੀ ਫਰਿਆਦ ਕਰਦੀ ਹੈ ਵੀ ਇਸ ਨਾਲ ਇਹ ਆਪਣਾ ਤੇ ਕਿਸੇ ਦਾ ਢਿੱਡ ਭਰੇ ਤੇ ਫਿਰ ਇੱਥੇ ਅੰਨ ਤੇ ਧਨ ਦੇ ਢੇਰ ਲੱਗੇ ਰਹਿਣ। ਜਦੋਂ ਤੁਸੀਂ ਰੋਟੀ ਖਾਂਦੇ ਨਹੀਂ, ਕੁਝ ਰੋਟੀਆਂ ਆਪਣੇ ਘਰ ਐਵੇਂ ਦੀਆਂ ਹੁੰਦੀਆਂ ਨੇ, ਆਪਾਂ ਪਕਾ ਕੇ ਰੱਖ ਲਈਆਂ, ਥੋੜ੍ਹੀਆਂ ਖਾਧੀਆਂ, ਥੋੜ੍ਹੀਆਂ ਬਚ ਗਈਆਂ, ਉਹਨਾਂ ਨੂੰ ਐਵੇਂ ਹੀ ਰੱਖ ਦਿੰਦੇ ਹਾਂ। ਤਾਂ ਰੋਟੀ ਫਰਿਆਦ ਕਰਦੀ ਹੈ ਵੀ ਪਰਮਾਤਮਾ ਤੂੰ ਮੈਨੂੰ ਇਹਦੇ ਹਿੱਸੇ ਤਾਂ ਲਿਖ ਦਿੱਤਾ, ਪਰ ਇਹਨੇ ਤਾਂ ਮੈਨੂੰ ਠੁਕਰਾ ਦਿੱਤਾ। ਨਾ ਤੇ ਇਹਨੇ ਆਪਣਾ ਇਹਦੇ ਨਾਲ ਢਿੱਡ ਭਰਿਆ ਤੇ ਨਾ ਹੀ ਕਿਸੇ ਦਾ ਭਰਿਆ, ਵੀ ਤੇਰੀ ਬਣਾਈ ਖਲਕਤ ਦਾ ਵੀ ਉਸ ਦੇ ਨਾਲ ਢਿੱਡ ਨਹੀਂ ਭਰਿਆ, ਇਹਨੇ ਤਾਂ ਇੱਥੇ ਹੀ ਰੱਖੀਆਂ ਨੇ। ਤਾਂ ਪਰਮਾਤਮਾ ਨਾ ਉਸ ਰੋਟੀ ਦੀ ਜਿਹੜੀ ਫਰਿਆਦ ਹੁੰਦੀ, ਕਹਿੰਦੇ ਉਹਨੂੰ ਕਈ ਗੁਣਾਂ ਦੇ ਨਾਲ ਭਰ ਦਿੰਦਾ, ਉਹ 'ਚ ਕਈ ਜਿਹੜੇ ਐਵੇਂ ਦੇ ਰਾਜ ਲੁਕਾ ਕੇ ਰੱਖ ਦਿੰਦਾ।
ਉਹ 'ਚ ਕਈ ਫਾਇਦੇ ਛੁਪਾ ਕੇ ਰੱਖ ਦਿੰਦਾ। ਫਿਰ ਕਹਿੰਦੇ ਜੋ ਵੀ ਸਵੇਰੇ ਉੱਠ ਉਹ ਰੋਟੀ ਖਾਂਦਾ, ਉਹ ਰੋਗਾਂ ਤੇ ਬਿਮਾਰੀਆਂ ਤੋਂ ਬਚ ਜਾਂਦਾ, ਨਾਲ ਦੇ ਨਾਲ ਉਸ ਘਰ ਬਰਕਤ ਦੇ ਢੇਰ ਲੱਗ ਜਾਂਦੇ ਨੇ। ਇੱਕ ਸਮਾਂ ਨਾ ਐਵੇਂ ਦਾ ਵੀ ਸੀ ਜਦੋਂ ਮਨੁੱਖ ਦੀ ਭਾਵੇਂ ਕਿੰਨੀ ਮਰਜ਼ੀ ਉਮਰ ਹੋਵੇ, ਉਹ ਕਦੇ ਕਮਜ਼ੋਰ ਨਹੀਂ ਸੀ ਹੁੰਦਾ, ਭਾਵੇਂ ਉਹਦੀ ਕਿੰਨੀ ਭਾਵੇਂ ਬੁਢਾਪੇ ਵਾਲੀ ਉਮਰ ਵੀ ਕਿਉਂ ਨਾ ਹੋਵੇ। ਉਸ ਸਮੇਂ ਪਰਮਾਤਮਾ ਦੀ ਰਜ਼ਾ ਵਿੱਚ ਰਹਿਣ ਵਾਲਾ ਹਮੇਸ਼ਾ ਬੇਹੀ ਰੋਟੀ ਦੀ ਵਰਤੋਂ ਕਰਦਾ ਸੀ, ਵੀ ਜੋ ਵੀ ਉਹਨੂੰ ਪਰਮਾਤਮਾ ਨੇ ਚੀਜ਼ਾਂ ਦਿੱਤੀਆਂ ਸਨ ਨਾ, ਉਹਦਾ ਸ਼ੁਕਰਾਨਾ ਕਰਦਾ ਸੀ, ਕਿਸੇ ਚੀਜ਼ ਦਾ ਅਨਾਦਰ ਨਹੀਂ ਸੀ ਕਰਦਾ। ਅੱਜ ਦੇ ਸਮੇਂ ਹਰ ਮਨੁੱਖ ਕੋਈ ਨਾ ਕੋਈ ਰੋਗ ਤੇ ਕੋਈ ਨਾ ਕੋਈ ਬਿਮਾਰੀ ਦੇ ਨਾਲ ਕਮਜ਼ੋਰ ਹੋਇਆ ਪਿਆ, ਬਿਮਾਰੀਆਂ ਨੇ ਆਪਾਂ ਨੂੰ ਘੇਰਿਆ ਹੋਇਆ। ਇਸ ਦਾ ਸਭ ਤੋਂ ਵੱਡਾ ਰਾਮਬਾਣ ਇਲਾਜ ਹੈ ਵੀ ਇਸ ਨੂੰ ਨਾ ਡਾਕਟਰ ਵੀ ਹੁਣ ਸਲਾਹ ਦਿੰਦੇ ਨੇ, ਜੇਕਰ ਸਵੇਰੇ ਉੱਠ ਤੁਸੀਂ ਬੇਹੀ ਰੋਟੀ ਨੂੰ ਹਲਕਾ ਜਿਹਾ ਗਰਮ ਕਰਕੇ ਖਾਂਦੇ ਹੋ, ਇਸ ਤਰ੍ਹਾਂ ਖਾਣ ਨਾਲ ਤੁਹਾਡੀ ਸਿਹਤ ਜਿਹੜੀ ਹੈ ਉਹ ਬੜੀ ਸ਼ਾਨਦਾਰ ਹੋ ਜਾਏਗੀ, ਤੁਸੀਂ ਜਵਾਨ ਵੀ ਨਜ਼ਰ ਆਉਣ ਲੱਗ ਜਾਓਗੇ ਨਾ, ਜਿੰਨੀ ਤੁਹਾਡੀ ਕਮਜ਼ੋਰੀ ਹੈ ਨਾ ਇਹ ਆਪੇ ਦੂਰ ਹੋ ਜਾਏਗੀ। ਸਭ ਰੋਗਾਂ ਦੀ ਬੇਹੀ ਰੋਟੀ ਇਹ ਇੱਕ ਇਲਾਜ ਹੈ। ਸਵੇਰ ਦੀ ਜਦੋਂ ਖੁਰਾਕ ਲੈਂਦੇ ਹੋ ਨਾ, ਆਪਾਂ ਜਦੋਂ ਖਾਂਦੇ ਹਾਂ, ਰਾਤ ਦੀ ਬਚੀ ਹੋਈ ਰੋਟੀ ਤੇ ਨਾਲ ਦੁੱਧ ਦਾ ਤੁਸੀਂ ਗਿਲਾਸ ਲਵੋ, ਇਹ ਨਾਲ ਸ਼ੂਗਰ, ਬੀਪੀ ਦੋਵੇਂ ਚੀਜ਼ਾਂ ਤੁਹਾਡੇ ਵੱਸ 'ਚ ਆ ਜਾਣਗੀਆਂ। ਜਿਹੜੇ ਕਹਿੰਦੇ ਵਜਨ ਵੱਧਦਾ ਵਜਨ ਵੱਧਦਾ, ਉਹ ਇਸ ਤਰ੍ਹਾਂ ਕਰਕੇ ਦੇਖੋ ਤੁਹਾਡਾ ਵਜਨ ਵੀ ਘਟ ਜਾਵੇਗਾ। ਜਿਹੜੇ ਆਪਣੇ ਖੂਨ ਦੇ ਵਿੱਚ ਸ਼ੂਗਰ ਦੀ ਮਾਤਰਾ ਹੈ ਨਾ, ਉਹ ਵੀ ਠੀਕ ਹੋ ਜਾਏਗੀ। ਜਿਹੜੇ ਲੋਕੀ ਕਬਜ਼ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਦੁੱਧ ਤੇ ਬਹੀ ਰੋਟੀ ਦੀ ਵਰਤੋਂ ਕਰਨੀ ਚਾਹੀਦੀ। ਸਾਦਗੀ ਨੂੰ ਅਪਣਾਓ, ਬਹੀ ਰੋਟੀ ਨੂੰ ਅਪਣਾਓ, ਜ਼ਿੰਦਗੀ ਦੇ ਅੱਧੇ ਦੁੱਖ ਤਾਂ ਖਤਮ ਹੋ ਜਾਣਗੇ। ਆਪਣੇ ਵੱਡੇ ਵਡੇਰਿਆਂ ਨੇ ਨਾ ਆਪਾਂ ਨੂੰ ਬੜੀਆਂ ਸੋਹਣੀਆਂ ਚੀਜ਼ਾਂ ਦਿੱਤੀਆਂ ਸਨ, ਸਮਝਾਈਆਂ ਵੀ ਸਨ, ਪਰ ਆਪਾਂ ਨਾ ਸਮੇਂ ਰਹਿੰਦੇ ਉਹਨਾਂ ਚੀਜ਼ਾਂ ਦੀ ਕਦਰ ਕਰਨੀ ਛੱਡ ਦਿੱਤੀ। ਸਿਆਣੇ ਕਹਿੰਦੇ ਸੀ ਥਾਲੀ 'ਚ ਜੂਠ ਨਾ ਛੱਡੋ, ਜੂਠ ਘਰ ਦੀ ਬਰਕਤ ਖਾ ਜਾਂਦੀ ਹੈ। ਕਹਿੰਦੇ ਸੀ ਜਦੋਂ ਪ੍ਰਸ਼ਾਦਾ ਬਣਾਓ ਸਿਰ ਢੱਕ ਕੇ ਬਣਾਓ, ਭਾਵੇਂ ਬੀਬੀਆਂ ਬਣਾਉਣ ਭਾਵੇਂ ਪੁਰਖ ਬਣਾ, ਬਣਾਉਂਦੇ ਸਮੇਂ ਪਰਮਾਤਮਾ ਦਾ ਨਾਮ ਲਵੋ ਵੀ ਪਰਮਾਤਮਾ ਤੂੰ ਰਿਜ਼ਕ ਦਿੱਤਾ, ਰਿਜ਼ਕ ਬਣਾਉਣ ਦੀ ਤਾਕਤ ਵੀ ਦਿੱਤੀ ਹੈ, ਹੁਣ ਪਰਮਾਤਮਾ ਜਿਹੜਾ ਖਾਵੇ ਉਹ ਹਮੇਸ਼ਾ ਤੇਰੇ ਨਾਲ ਜੁੜੇ ਤੇ ਸਰੀਰ ਤੰਦਰੁਸਤ ਰਵੇ, ਤੇ ਪਰਮਾਤਮਾ ਜਿੱਥੇ ਆ ਕੁਝ ਦਿੱਤਾ ਉੱਥੇ ਬਾਕੀ ਅਰਦਾਸਾਂ ਨੂੰ ਵੀ ਬੂਰ ਪਾ। ਫਿਰ ਖਾਣ ਲੱਗਿਆਂ ਵੀ ਝੂਠ ਨਾ ਛੱਡੋ ਤੇ ਪਰਮਾਤਮਾ ਦਾ ਨਾਮ ਲਵੋ, ਤੇ ਹਮੇਸ਼ਾ ਜੋ ਵੀ ਘਰ ਰਿਜ਼ਕ ਹੈ ਉਹਦਾ ਇੱਜ਼ਤ ਤੇ ਸਤਿਕਾਰ ਕਰਨਾ ਆਰੰਭ ਕਰ ਦਿਓ। ਤੁਹਾਡੇ ਘਰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਹੋਵੇਗੀ। ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਸੀਂ ਕੀ ਸਿੱਖਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਇਸ ਕਥਾ ਨੂੰ ਉਸ ਨਾਲ ਵੀ ਸਾਂਝਾ ਕਰੋ ਜਿਸ ਨੂੰ ਇਹ ਸੁਣਨ ਦੀ ਜ਼ਰੂਰਤ ਹੈ, ਤੇ ਨਾਲੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। ਆਓ ਸੰਗਤ ਜੀ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।